ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਕੱਲ੍ਹ ਨਾ YouTube ਤੇ ਇੱਕ ਗੁਲਾਬੀ ਪੇ ਦੀ ਕੰਟਰੋਵਰਸੀ ਬਹੁਤ ਚੱਲ ਰਹੀ ਆ ਤੇ ਮੈਂ ਕਿਹਾ ਮੈਂ ਵੀ ਉਹਦੇ ਵਿੱਚ ਹਿੱਸਾ ਲੈਣਾ ਆ। ਇਹ ਜਿਹੜਾ ਗੁਲਾਬੀ ਰੰਗ ਦਾ ਪੇ ਆ ਨਾ, ਇਹ ਗਰਮੀਆਂ ਵਿੱਚ ਪੀਤਾ ਜਾਂਦਾ ਹੈ ਆਮ ਕਰਕੇ ਤੇ ਗਰਮੀਆਂ ਦਾ ਰਾਜਾ ਆ ਇਹ। ਜਦੋਂ ਆਪਾਂ ਕਿਤੋਂ ਬਾਹਰੋਂ ਆਈਏ ਜਾਂ ਕੋਈ ਕੰਮਕਾਰ ਕਰਦੇ, ਜਦੋਂ ਅੰਤ ਦੀ ਗਰਮੀ ਹੋ ਜਾਂਦੀ ਹੈ, ਗਰਮੀ ਜ਼ੋਰਾਂ ਤੇ ਹੁੰਦੀ ਆ, ਉਦੋਂ ਇਹ ਪੀਣ ਨੂੰ ਜਦੋਂ ਠੰਡਾ ਠੰਡਾ ਪਦਾਰਥ ਮਿਲ ਜਾਂਦਾ ਆ ਨਾ, ਗੁਲਾਬੀ ਰੰਗ ਦਾ ਪਦਾਰਥ, ਤਾਂ ਬਹੁਤ ਜ਼ਿਆਦਾ ਗਰਮੀ ਤੋਂ ਰਾਹਤ ਮਿਲਦੀ ਹੈ ਤੇ ਬਹੁਤ ਜ਼ਿਆਦਾ ਠੰਡਕ ਮਹਿਸੂਸ ਹੁੰਦੀ ਆ। ਅੱਜ ਦੀ ਮੇਰੀ ਵੀਡੀਓ ਇਸ ਗੁਲਾਬੀ ਰੰਗ ਦੇ ਪੀਣ ਵਾਲੇ ਪਦਾਰਥ ਤੇ ਹੀ ਆ। ਹਾਂਜੀ, ਸਭ ਤੋਂ ਪਹਿਲਾਂ ਪਾਉਨੇ ਆਪਾਂ ਕੜਾਹੀ ਦੇ ਵਿੱਚ ਦੋ ਲੀਟਰ ਪਾਣੀ। ਪਾਣੀ ਦੇ ਵਿੱਚ ਐਡ ਕਰ ਦਿੰਨੇ ਆ ਆਪਾਂ ਕੱਟੀਆਂ ਹੋਈਆਂ ਹੈਗੀਆਂ ਨੇ ਇਹ ਚਕੰਦਰਾਂ, ਬੀਟਰੂਟ। ਇਹ ਮੈਂ ਛੋਟੀਆਂ ਦੋ ਚਕੰਦਰਾਂ ਲਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਰਿੰਨਣਾ ਆ ਥੋੜੀ ਦੇਰ ਦੇ ਲਈ, ਚਾਰ ਪੰਜ ਮਿੰਟ ਦੇ ਲਈ, ਤਾਂ ਕਿ ਇਹਨਾਂ ਦਾ ਕਲਰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੁਲ ਜਾਵੇ। ਬੀਟਰੂਟ ਨੇ ਦੇਖੋ ਪਾਣੀ ਦੇ ਵਿੱਚ ਕਲਰ ਆਪਣਾ ਛੱਡਤਾ ਹੋਇਆ। ਥੋੜੀ ਕੁ ਦੇਰ ਆਪਾਂ ਇਹਨਾਂ ਨੂੰ ਹੋਰ ਰਿੰਨਾਂਗੇ। ਰਿੱਝ ਤਾਂ ਰਿਹਾ ਪਾਣੀ, ਮੈਂ ਥੋੜਾ ਜਿਹਾ ਚੰਗੀ ਤਰ੍ਹਾਂ ਹੋਰ ਰਿੱਝਣ ਲੱਗ ਜਾਵੇ। ਪਾਣੀ ਰਿੱਝਦੇ ਨੂੰ ਪੰਜ ਮਿੰਟ ਹੋ ਗਏ ਨੇ ਤੇ ਬੀਟਰੂਟ ਨੇ ਸਾਰਾ ਕਲਰ ਆਪਣਾ ਪਾਣੀ ਦੇ ਵਿੱਚ ਛੱਡਤਾ ਆ। ਤੇ ਹੁਣ ਆਪਾਂ ਬੀਟਰੂਟ ਨੂੰ ਕੱਢ ਦਿੰਨੇ ਆ ਬਾਹਰ। ਇਹਦਾ ਹੁਣ ਕੋਈ ਕੰਮ ਨਹੀਂ, ਇਹ ਤੋਂ ਸਿਰਫ ਆਪਾਂ ਕਲਰ ਹੀ ਲੈਣਾ ਸੀਗਾ। ਹਾਂਜੀ, ਬੀਟਰੂਟ ਆਪਾਂ ਬਾਹਰ ਕੱਢਤੀ, ਚੁਕੰਦਰ, ਤੇ ਦੋ ਲੀਟਰ ਆਪਾਂ ਪਾਣੀ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕਿਲੋ ਹੀ ਚੀਨੀ। ਪਾਣੀ ਦੇ ਬਰਾਬਰ ਹੀ ਚੀਨੀ ਪਊਗੀ। ਥੋੜਾ ਜਿਹਾ ਰੰਗ ਹੋਰ ਵਧੀਆ ਦੇਣ ਲਈ ਇਹਦੇ ਵਿੱਚ ਮੈਂ ਐਡ ਕਰੂੰਗੀ ਆਹ ਫੂਡ ਕਲਰ। ਇਹ ਮੇਰੇ ਕੋਲ ਰੈੱਡ ਤਾਂ ਨਹੀਂ ਹੈਗਾ, ਔਰੰਜ ਰੈੱਡ ਹੈਗਾ ਵਾ। ਚਲੋ ਥੋੜਾ ਬਹੁਤ ਰੰਗ ਦਾ ਫਰਕ ਵੀ ਪੈ ਜੂ ਤਾਂ ਵੀ ਕੋਈ ਨਹੀਂ, ਪਾਇਆ ਵੀ ਮੈਂ ਥੋੜਾ ਹੀ ਆ। ਜੇ ਮੈਨੂੰ ਲੱਗਿਆ ਵੀ ਜ਼ਿਆਦਾ ਹੀ ਕਲਰ ਮਤਲਬ ਨਹੀਂ ਬਣਿਆ ਹੈਗਾ, ਫੇਰ ਆਪਾਂ ਹੋਰ ਪਾ ਦਾਂਗੇ।
ਇੱਥੋਂ ਤਾਂ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕੀ ਬਣਾ ਰਹੀ ਹਾਂ। ਅਤੇ ਮੈਂ ਬਣਾ ਰਹੀ ਹਾਂ ਰੂਹ ਅਫਜ਼ਾ। ਅਸੀਂ ਕਿਸੇ ਤੋਂ ਨਹੀਂ ਖਰੀਦਣਾ, ਅਸੀਂ ਕਿਹਾ ਅਸੀਂ ਆਪਣਾ ਘਰੇ ਹੀ ਬਣਾ ਲਈਏ। ਅਤੇ ਮੈਂ YouTube 'ਤੇ ਇੱਕ ਇਹ ਵੀਡੀਓ ਦੇਖੀ ਸੀਗੀ ਅਤੇ ਮੈਂ ਟਰਾਈ ਮਾਰ ਕੇ ਮੈਂ ਕਿਹਾ ਚਲੋ ਦੇਖ ਹੀ ਲਈਏ ਵੀ ਕੋਸ਼ਿਸ਼ ਕਰ ਰਹੀ ਹਾਂ। ਹੋ ਸਕਦਾ ਉਹੋ ਜਿਹਾ ਪ੍ਰੋਪਰ ਨਾ ਬਣੇ, ਬਟ ਫਿਰ ਵੀ ਟਰਾਈ ਕਰਨ 'ਚ ਕੀ ਹਰਜ ਜਾਂਦਾ ਵਾ। ਘਰ ਦੀ ਚੀਜ਼ ਤਾਂ ਹੈ ਵੈਸੇ, ਜਿਹੋ ਜਿਹੀ ਵੀ ਹੋਊਗੀ। ਦੋ ਮੈਂ ਇਹਦੇ ਵਿੱਚ ਨਿੰਬੂ ਨਿਚੋੜ ਕੇ ਪਾਊਂਗੀ। ਨਿੰਬੂ ਦੇ ਨਾਲ ਇਹਦਾ ਕਲਰ ਬਹੁਤ ਜ਼ਿਆਦਾ ਸਾਫ਼ ਹੋ ਕੇ ਆਊਗਾ, ਕਲੀਨ ਹੋ ਕੇ ਆਊਗਾ ਅਤੇ ਨਾਲੇ ਖੰਡ ਦੇ ਕ੍ਰਿਸਟਲ ਨਹੀਂ ਜੰਮਣਗੇ। ਸ਼ੂਗਰ ਨੂੰ ਆਪਾਂ ਪਾਣੀ ਦੇ ਵਿੱਚ ਡਿਜ਼ੋਲਵ ਹੀ ਕਰਨਾ ਆ, ਕੋਈ ਆਪਾਂ ਇੱਕ ਦੋ ਤਾਰ ਦੀ ਚਾਸ਼ਣੀ ਨਹੀਂ ਬਣਾਉਣੀ ਹੈਗੀ। ਜਦੋਂ ਸ਼ੂਗਰ ਚੀਨੀ ਵਿੱਚ ਚੰਗੀ ਤਰ੍ਹਾਂ ਘੁਲ ਗਈ ਅਤੇ ਫਿਰ ਆਪਾਂ ਇਹਨਾਂ ਨੂੰ ਪਾਣੀ ਨੂੰ ਇੱਕ ਦੋ ਮਿੰਟ ਉਬਾਲੀ ਦੇ ਲਾਂਗੇ, ਚੰਗੀ ਤਰ੍ਹਾਂ ਪਕਾ ਲਵਾਂਗੇ ਬਸ, ਕੋਈ ਆਪਾਂ ਚਾਸ਼ਣੀ ਨਹੀਂ ਬਣਾਉਣੀ ਹੈਗੀ। ਹੁਣ ਤੁਸੀਂ ਕਹੋਗੇ ਵੀ ਜਿਹੜਾ ਰੂਹ ਅਫਜ਼ਾ ਹੁੰਦਾ ਉਹਦੇ ਵਿੱਚ ਇਕੱਲਾ ਕਲਰ ਹੀ ਥੋੜ੍ਹਾ ਰੈੱਡ ਹੁੰਦਾ ਆ ਅਤੇ ਉਹਦਾ ਸਵਾਦ ਵੀ ਹੁੰਦਾ ਵਾ, ਜਿਵੇਂ ਵਿੱਚ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਹੁੰਦੀ ਆ, ਮਹਿਕ ਹੁੰਦੀ ਆ, ਉਵੇਂ ਦੀ ਤਰ੍ਹਾਂ ਦੀ ਖੁਸ਼ਬੂ ਵੀ ਹੁੰਦੀ ਆ। ਉਹਦੇ ਲਈ ਲਿਆ ਹੈਗਾ ਮੈਂ ਗੁਲਾਬ ਦਾ ਅਰਕ। ਇਹ ਕੱਪ ਦਾ ਤੀਜਾ ਹਿੱਸਾ ਮੈਂ ਗੁਲਾਬ ਦਾ ਅਰਕ ਪਾਉਂਗੀ ਇਹਦੇ ਵਿੱਚ, ਜਿਹੜੀ ਚੰਗੀ ਤਰ੍ਹਾਂ ਹੀ ਰੂਹ ਅਫਜ਼ੇ ਦੇ ਵਰਗਾ ਹੀ ਹੋ ਜਾਵੇ ਅਤੇ ਸਵਾਦ ਵੀ ਆਵੇ, ਖੁਸ਼ਬੂ ਵੀ ਆਵੇ। ਇਹ ਮੈਂ ਪਹਿਲੀ ਵਾਰ ਟਰਾਈ ਕਰ ਰਹੀ ਹਾਂ ਦੋਸਤੋ, ਹੋ ਸਕਦਾ ਮੇਰੇ ਤੋਂ ਕੋਈ ਗਲਤੀ ਹੋ ਜਾਵੇ, ਉਹ ਤੁਹਾਨੂੰ ਮੈਂ ਜ਼ਰੂਰ ਦੱਸਾਂਗੀ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਮੇਰਾ ਨਾ ਪ੍ਰੋਪਰ ਬਣਿਆ ਤਾਂ। ਹਾਂਜੀ, ਪੂਰਾ ਹੀ ਰੂਹ ਅਫਜ਼ੇ ਦਾ ਸਵਾਦ ਲੈਣ ਲਈ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਕੇਵੜਾ ਸੈਂਸ। ਇਹ ਮੈਂ ਪਾਉਂਗੀ ਦੋ ਚਮਚ।
ਹੁਣ ਤਾਂ ਹੋ ਹੀ ਨਹੀਂ ਸਕਦਾ ਵੀ ਨਾ ਬਣੇ ਇਹ ਰੂਹ ਅਫਜ਼ੇ ਵਰਗਾ। ਕਲਰ ਦਾ ਫਰਕ ਜ਼ਰੂਰ ਆ। ਇੱਕ ਤਾਂ ਮੇਰੇ ਕੋਲ ਤੁਹਾਨੂੰ ਦੱਸਿਆ ਵੀ ਫੂਡ ਕਲਰ ਵੀ ਔਰੰਜ ਰੈੱਡ ਕਲਰ ਸੀ, ਅਤੇ ਆਪਾਂ ਬੀਟ ਰੂਟ ਵੀ ਜ਼ਿਆਦਾ ਪਾ ਸਕਦੇ ਸੀ ਵੈਸੇ, ਉਹ ਪਹਿਲਾਂ ਧਿਆਨ 'ਚ ਨਹੀਂ ਆਇਆ। ਫਿਰ ਆਪਾਂ ਹੋਰ ਕੁਛ ਚਾਹੇ ਨਾ ਹੀ ਪਾਉਂਦੇ, ਫੂਡ ਕਲਰ ਚਾਹੇ ਆਪਾਂ ਨਾ ਹੀ ਮਿਕਸ ਕਰਦੇ। ਥੋੜ੍ਹੀ ਜਿਹੀ ਹੁਣ ਇਹ ਔਰੰਜ ਔਰੰਜ ਭਾ ਮਾਰਨ ਲੱਗ ਗਿਆ। ਆਪਣਾ ਰੂਹ ਅਫਜ਼ਾ ਰੈਡੀ ਆ ਜੀ। ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਰੱਖ ਦਿੰਨੇ ਆ ਠੰਡਾ ਹੋਣ ਲਈ। ਰੂਹ ਅਫਜ਼ਾ ਮੈਂ ਪੱਖਾ ਚਲਾ ਕੇ ਉਹਦੇ ਥੱਲੇ ਰੱਖਤਾ, ਥੱਲੇ ਰੱਖਤਾ ਮੈਂ ਧਰਤੀ 'ਤੇ ਠੰਡਾ ਹੋਣ ਲਈ। ਥੋੜ੍ਹਾ ਜਿਹਾ ਜ਼ਿਆਦਾ ਆ, ਇਹਨੂੰ ਟਾਈਮ ਲੱਗੂਗਾ। ਮੈਂ ਥੋੜ੍ਹਾ ਜਿਹਾ ਕੌਲੇ ਵਿੱਚ ਕੱਢ ਦਿੰਦੀ ਅੱਧਾ, ਨਾਲ ਜਲਦੀ ਠੰਡਾ ਹੋ ਜਾਊਗਾ। ਥੋੜ੍ਹਾ ਜਿਹਾ ਮੈਨੂੰ ਇਹਦੇ ਵਿੱਚੋਂ ਖੁਸ਼ਬੂ ਲੱਗਦੀ ਸੀ ਘੱਟ ਗੁਲਾਬ ਦੀ, ਅਤੇ ਇਹਦੇ ਵਿੱਚ ਮੈਂ ਕੇਵੜਾ ਸੈਂਸ ਦੇ ਦੋ ਚਮਚ ਹੋਰ ਪਾਤੇ ਸੀ। ਵੀਡੀਓ ਤਾਂ ਮੈਂ ਇੱਕ ਲੀਟਰ ਦੀ ਦੇਖੀ ਸੀ, ਮੈਂ ਕਿਹਾ ਮੈਂ ਇੱਕੇ ਵਾਰੀ ਬਣਾ ਲਵਾਂ, ਮੈਂ ਦੋ ਲੀਟਰ ਬਣਾ ਕੇ ਬਹਿ ਗਈ। ਚਲੋ ਹੁਣ ਥੋੜ੍ਹਾ ਜਿਹਾ ਜਲਦੀ ਠੰਡਾ ਹੋ ਜੂ। ਇਹਦੇ 'ਤੇ ਦੇ ਦਿੰਦੇ ਆਪਾਂ ਚੁੰਨੀ। ਆਪਣਾ ਰੂਹ ਅਫਜ਼ਾ ਕਾਫੀ ਠੰਡਾ ਹੋ ਗਿਆ, ਬਟ ਨਾ ਥੋੜ੍ਹਾ ਜਿਹਾ ਗਾੜਾ ਘੱਟ ਹੋਇਆ ਇਹ। ਇੱਕ ਤਾਂ ਇਹ ਰਹਿ ਗਈ ਇਹਦੇ ਵਿੱਚ ਪ੍ਰੋਬਲਮ, ਅਤੇ ਟੇਸਟ ਤਾਂ ਬਹੁਤ ਜ਼ਿਆਦਾ ਵਧੀਆ ਹੈ, ਮੈਂ ਕਰਕੇ ਦੇਖਿਆ ਹੁਣੀ। ਅਤੇ ਇੱਕ ਇਹਦਾ ਕਲਰ ਵੀ ਪੂਰਾ ਮਤਲਬ ਗੁਲਾਬੀ ਨਹੀਂ ਆਇਆ ਹੈਗਾ। ਇਹ ਤਾਂ ਤੁਹਾਨੂੰ ਮੈਂ ਦੱਸਿਆ ਫੂਡ ਕਲਰ ਕਰਕੇ ਹੋਇਆ ਵੀ ਉਹਦੇ ਕਰਕੇ ਪੂਰਾ ਰੈੱਡ ਨਹੀਂ ਸੀ ਮੇਰੇ ਕੋਲ, ਫਿਰ ਤਾਂ ਬਿਲਕੁਲ ਰੈੱਡ ਹੋ ਜਾਂਦਾ। ਹੋ ਸਕਦਾ ਵੀ ਹੋਰ ਠੰਡਾ ਹੋ ਕੇ ਥੋੜ੍ਹਾ ਜਿਹਾ ਗਾੜਾ ਹੋਰ ਹੋ ਜਾਵੇ, ਜਦੋਂ ਐਨ ਚੰਗੀ ਤਰ੍ਹਾਂ ਠੰਡਾ ਹੋ ਜਾਊਗਾ। ਜਿਹੜੀ ਮੈਂ ਵੀਡੀਓ ਦੇਖੀ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਚਾਹੇ ਤੁਸੀਂ ਮਿੱਠਾ ਦੋ ਕਿੱਲੋ ਤੋਂ ਵੀ ਜ਼ਿਆਦਾ ਪਾ ਲਓ, ਮਿੱਠੇ ਨੇ ਗਾੜਾ ਕਰਨਾ ਸੀ ਇਹ। ਮੈਂ ਪਾਣੀ ਦੇ ਬਰਾਬਰ ਹੀ ਪਾਇਆ। ਬਾਕੀ ਬੱਚੇ ਆਉਣ ਵਾਲੇ ਆ ਹੁਣ ਸਕੂਲੋਂ, ਉਹਨਾਂ ਨੂੰ ਬਣਾ ਕੇ ਪਿਲਾਉਂਦੇ ਆ, ਦੇਖਦੇ ਆ ਕੀ ਕਹਿੰਦੇ ਆ, ਉਹਨਾਂ ਨੂੰ ਕੀ ਪਤਾ ਲੱਗਦਾ ਆ। ਹਾਂਜੀ ਨਿਆਣਿਓ, ਮਹਿਤਾਬ ਤੂੰ ਵੀ ਹੋ ਮਹਿਤਾਬ,
ਨਹੀਂ ਕੱਟ ਕੇ ਟੇਸਟ ਟੇਸਟ
ਕਿਹੋ ਜਿਹਾ ਵਾ ਟੇਸਟ
ਜਿਹੜੇ ਰੈੱਡ ਰੈੱਡ ਚਾਚੀ ਨੂੰ ਦਿੰਦੇ ਹੁੰਦੇ ਆ ਉਹਦਾ। ਤੁਸੀਂ ਰੱਖੂ।
ਦੱਸੋ ਕੀ ਆ ਟੇਸਟੀ ਆ? ਪਹਿਲਾਂ ਇਹ ਦੱਸੋ ਤੁਸੀਂ, ਤੈਨੂੰ ਕਿਵੇਂ ਲੱਗਿਆ? ਹੈਂ ਦੇਖੇ ਇਹਨੇ ਮੂੰਹ ਨੂੰ ਗਲਾਸ ਨਹੀਂ ਲਾ ਰਿਹਾ। ਉਹ ਦੱਸ ਦੇ ਕਿਹੋ ਜਿਹਾ ਲੱਗਿਆ, ਸਵਾਦ ਲੱਗਿਆ ਕਿ ਨਹੀਂ? ਹੈਂ ਇਹਦੇ ਮੁੰਡੀ ਹਿਲਦੀ ਆ।
ਹਾਂਜੀ, ਇਹ ਸੀ ਅੱਜ ਦੀ ਮੇਰੀ ਵੀਡੀਓ। I hope ਤੁਹਾਨੂੰ ਹੋਮਮੇਡ ਰੂਹ ਅਫਜ਼ਾ ਦੀ ਵੀਡੀਓ ਪਸੰਦ ਆਈ ਹੋਊਗੀ। If you like this ਤਾਂ please like, share and subscribe the channel and also drop the comment in comment section. Thank you.